ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਚਰਨ ਕਮਲ ਸਿੰਘ ਮਾਨ, ਤੁਸੀਂ ਵੇਖ ਰਹੇ ਹੋ Hamdard tv. ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣਾ ਜ਼ੋਰ ਲਗਾ ਰਹੀਆਂ ਨੇ ਤਾਂ ਜੋ ਜਿੱਤ ਨੂੰ ਯਕੀਨੀ ਬਣਾਇਆ ਜਾ ਸਕੇ, ਜਿਸ ਦੇ ਬਾਬਤ ਭਾਰਤੀ ਜਨਤਾ ਪਾਰਟੀ ਬੀਜੇਪੀ ਵੱਲੋਂ ਚੋਣ ਮੈਨੀਫੈਸਟੋ ਬੀਤੇ ਦਿਨੀ ਜਾਰੀ ਕੀਤਾ ਗਿਆ, ਜਿਸ ਦੇ ਬਾਬਤ ਅੱਜ ਪੰਜਾਬ ਦੇ ਪ੍ਰਧਾਨ, ਭਾਜਪਾ ਦੇ ਪ੍ਰਧਾਨ Sunil Jakhar ਹੋਣਾ ਵੱਲੋਂ ਉਸ ਮੈਨੀਫੈਸਟੋ ਤੇ ਗੱਲਬਾਤ ਕੀਤੀ ਗਈ, ਲੋਕਾਂ ਦੇ ਰੂਬਰੂ ਹੋਏ ਤੇ ਪੀਐਮ ਮੋਦੀ ਦੀਆਂ ਜੰਮ ਕੇ ਤਾਰੀਫਾਂ ਕੀਤੀਆਂ। ਮੈਨੀਫੈਸਟੋ ਦੇ ਵਿੱਚ ਕਿਹੜੇ-ਕਿਹੜੇ ਵੱਡੇ ਐਲਾਨ ਨੇ ਜਿਹੜੇ ਲੋਕਾਂ ਲਈ ਕੀਤੇ ਗਏ ਨੇ, ਉਸ ਦੇ ਬਾਰੇ ਗੱਲਬਾਤ ਕੀਤੀ ਤੇ ਐਲਾਨਾਂ ਦੇ ਨਾਲ ਗੱਲਬਾਤ ਕਰਦੇ ਕਰਦੇ ਵਿਰੋਧੀਆਂ ਤੇ ਤੇ ਆਪਣੀ ਪੁਰਾਣੀ ਭਾਈਵਾਲ ਪਾਰਟੀ ਤੇ ਵੀ ਤਿੱਖੇ ਨਿਸ਼ਾਨੇ ਸਾਧੇ। Sunil Jakhar ਹੋਣਾ ਵੱਲੋਂ ਸਾਫ਼ ਸ਼ਬਦਾਂ 'ਚ ਇਹ ਗੱਲ ਆਖੀ ਗਈ ਹੈ ਵੀ ਇਹ ਕੋਈ ਜਿਹੜਾ ਮੈਨੀਫੈਸਟੋ ਹੈ, ਇਹ ਇੱਕ ਕਹਿ ਲਓ ਵੀ ਪੱਚੀ ਸਾਲਾਂ ਦਾ ਵਿਜ਼ਨ ਤੇ ਦਸ ਸਾਲਾਂ ਦੀ ਬੀਜੇਪੀ ਦੀ ਜਿਹੜੀ ਲੈਗੇਸੀ ਹੈ ਉਹਦੇ ਮੱਦੇਨਜ਼ਰ ਇਹ ਜਿਹੜਾ ਮੈਨੀਫੈਸਟੋ ਤਿਆਰ ਕੀਤਾ ਗਿਆ, ਜਿਸ ਵਿੱਚ ਲੋਕਾਂ ਦੇ ਲਈ ਵੱਡੇ ਐਲਾਨ ਨੇ, ਲੋਕਾਂ ਦੀਆਂ ਜਿਹੜੀਆਂ ਬੇਸਿਕ ਨੀਡਸ ਨੇ, ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਜਿਹੜੇ ਅਹਿਮ ਫੈਸਲੇ ਨੇ ਉਹ ਭਾਜਪਾ ਵੱਲੋਂ ਲਏ ਗਏ ਨੇ। ਉਹ ਤਿੱਖਾ ਤੰਜ ਕੱਸਦੇ ਹੋਏ ਉਹਨਾਂ ਨੇ ਇਹ ਵੀ ਗੱਲ ਆਖੀ ਵੀ ਇਹ ਕੋਈ ਰਿਓੜੀਆਂ ਨਹੀਂ ਹੈਗੀਆਂ, ਜਿਵੇਂ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਵੀ ਮੁਫਤ ਸਹੂਲਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। ਸੂਬਾ ਸਰਕਾਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ, ਇਹ ਆਖਿਆ ਵੀ ਬਿਜਲੀ ਮੁਫਤ, ਸਾਰੀਆਂ ਚੀਜ਼ਾਂ ਜਿਹੜੀਆਂ ਮੁਫਤ ਦੇ ਰਹੇ ਨੇ, ਪਰ ਇਨਕਮ ਕਿੱਥੋਂ ਜਨਰੇਟ ਹੋ ਰਹੀ ਹੈ, ਰੈਵਨਿਊ ਕਿੱਥੋਂ ਜਨਰੇਟ ਹੋ ਰਹੀ ਹੈ? ਕਿਉਂਕਿ ਜਿਹੜੀ ਪੰਜਾਬ ਸਰਕਾਰ ਹੈ ਉਹ ਕਰਜ਼ੇ ਤੇ ਚੱਲ ਰਹੀ ਹੈ, ਪੰਜਾਬ ਕਰਜ਼ੇ ਦੀ ਆਮਦ ਥੱਲੇ ਦਬਿਆ ਹੋਇਆ। ਸੋ ਇਹੋ ਜਿਹੇ ਤਿੱਖੇ ਨਿਸ਼ਾਨੇ ਵੀ Sunil Jakhar ਉਹਨਾਂ ਵੱਲੋਂ ਲਗਾਤਾਰ ਵਿਰੋਧੀਆਂ ਦੇ ਉੱਪਰ ਤੰਜ ਕਸੇ ਗਏ ਅਤੇ ਨਾਲ ਨਾਲ ਪੀਐਮ ਨਰਿੰਦਰ ਮੋਦੀ ਦੀਆਂ ਵੀ ਜੰਮ ਕੇ ਤਾਰੀਫਾਂ ਕੀਤੀਆਂ ਗਈਆਂ। ਉਹਨਾਂ ਦੀ ਲੈਗੇਸੀ, ਉਹਨਾਂ ਦੇ ਵਿਜ਼ਨ ਨੂੰ ਲੈ ਕੇ ਵੀ Sunil Jakhar ਉਹਨਾਂ ਨੇ ਵੱਡੀ ਗੱਲਬਾਤ ਆਖੀ ਆ। ਸੋ ਆਓ ਦਰਸ਼ਕਾਂ ਨਾਲ ਸਾਂਝੇ ਕਰਦੇ ਹਾਂ ਕੀ ਕੁਝ ਕਿਹਾ Sunil Jakhar ਉਹਨਾਂ ਨੇ।
ਆ ਗਾਰੰਟੀ ਹੈ, it's a personal guarantee, ਕਿਸੇ ਕਿਸੇ ਇੰਸਟੀਟਿਊਸ਼ਨ ਦੀ ਨਹੀਂ, ਇੱਕ ਵਿਅਕਤੀ ਵਿਸ਼ੇਸ਼ ਦੀ who has become a institution. Narendra Modi ji the guarantee ਹੈ, ਮੋਦੀ ਕੀ ਗਾਰੰਟੀ। ਇਸ ਗਾਰੰਟੀ ਦਾ ਪਿਛੋਕੜ ਸਮਝਣਾ ਪਊਗਾ ਆਪਾਂ ਨੂੰ। ਇਸ ਗਾਰੰਟੀ ਦਾ ਪਿਛੋਕੜ ਹੈ ਵਿਸ਼ਵਾਸ, ਲੋਕਾਂ ਦਾ ਵਿਸ਼ਵਾਸ ਮੋਦੀ ਜੀ ਦੀ ਕਾਰਜਸ਼ੈਲੀ, ਕਾਰਜਕਸ਼ਮਤਾ, ਉਹਨਾਂ ਦੀ ਨੀਤੀਆਂ 'ਚ ਇੱਕ ਪਾਸੇ, ਪਰ ਮੈਂ ਸਮਝਦਾ ਆ ਜਿਹੜੀ ਗਾਰੰਟੀ ਹੈ ਆ ਦਰਸਾਉਂਦੀ ਹੈ ਮੋਦੀ ਮੋਦੀ ਜੀ ਦਾ ਵਿਸ਼ਵਾਸ ਦੇਸ਼ ਦੀ ਜਨਤਾ ਦੀ ਸ਼ਮਤਾ ਦੇ ਅੰਦਰ। ਕਿਉਂਕਿ ਤੁਸੀਂ ਨੋਟਿਸ ਕੀਤਾ ਹੋਣਾ ਹੈ, ਇਸ ਮੈਨੀਫੈਸਟੋ ਦੇ ਅੰਦਰ ਕੋਈ ਰੇਵੜੀਆਂ ਨਹੀਂ ਵੰਡੀਆਂ ਗਈਆਂ।
ਇਸ ਦੇ ਵਿੱਚ ਲੋਕਾਂ ਨੂੰ ਸਕਸ਼ਮ ਕਰਨ ਦਾ ਜਿਹੜਾ ਮੇਨ ਫੋਕਸ ਹੈ, how to develop the capabilities, capacities, human capacities। ਕਿਸ ਤਰ੍ਹਾਂ ਲੋਕਾਂ ਦੇ ਅੰਦਰ, ਹਰੇਕ ਦੇ ਅੰਦਰ ਟੈਲੈਂਟ ਹੈ, ਉਸ ਟੈਲੈਂਟ ਨੂੰ ਕਿਸ ਤਰ੍ਹਾਂ ਤਰਾਸ਼ ਕੇ ਅੱਗੇ ਕੀਤਾ ਜਾਵੇ, ਤਾਂ ਕਿ ਕਹਿੰਦੇ ਨਾ ਕਿਸੇ ਬੰਦੇ ਨੂੰ ਖਾਣ ਵਾਸਤੇ ਮਛਲੀ ਪਕੜ ਕੇ ਦੇ ਦਿਓ, ਇੱਕ ਦਿਨ ਖਾ ਲੂਗਾ, ਪਰ ਅਗਰ ਉਹਨੂੰ ਮਛਲੀ ਪਕੜਨਾ ਸਿਖਾ ਦਿਓਗੇ, ਉਹ ਆਪਣੇ ਸਾਰੇ ਨਾਲ ਪਰਿਵਾਰ ਦੀ ਰੋਜੀ ਰੋਟੀ ਕਮਾ ਸਕੂਗਾ, ਬਲਕਿ ਦੇਸ਼ ਦੀ ਪ੍ਰਗਤੀ ਵਿੱਚ ਵੀ ਆਪਣਾ ਹਿੱਸਾ ਪਾਊਗਾ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਹੁਣੇ ਤੁਸੀਂ ਦੇਖਿਆ ਵੀ ਜਿੱਥੇ ਐਗਰੀਕਲਚਰ ਦੇ ਉੱਤੇ ਪੂਰਾ ਫੋਕਸ ਅੱਜ ਤਾਈਂ ਹਮੇਸ਼ਾ ਰਿਹਾ ਤੇ ਅੱਗੇ ਵੀ ਰਹੂਗਾ, ਬਟ ਐਗਰੀਕਲਚਰ ਦਾ, ਖੇਤੀਬਾੜੀ ਦਾ ਇੱਕ ਪੱਖ ਆ ਵੀ ਹੈ। ਐਗਰੀ ਪ੍ਰੋਡਿਊਸ ਦੇ ਅੰਦਰ ਸਾਡਾ ਜਿਹੜੇ ਮਛੁਆਰਾ ਸੈਕਟਰ ਹੈ, ਕਰੀਬਨ ਸੱਤ ਹਜ਼ਾਰ ਕਿਲੋਮੀਟਰ ਦੀ ਆਪਣੀ ਕੋਸਟ ਲਾਈਨ ਹੈ, ਜਿਹਦੇ ਉੱਤੇ ਕਰੋੜਾਂ ਮਛੁਆਰੇ ਪਰਿਵਾਰ ਬੈਠੇ ਆ। ਉਹ ਵੀ ਆਪਣੇ ਆਪ ਨੂੰ ਕਿਸਾਨ ਮੰਨਦੇ ਆ, ਉਹ ਵੀ ਕਿਸਾਨ ਹੈ। ਉਹਨਾਂ ਦੀ ਵੀ ਐਗਰੀਕਲਚਰ ਪ੍ਰੋਡਿਊਸ ਜਿਹੜੀ ਹੈ ਲੋਕਾਂ ਦਾ, ਚਾਹੇ ਬਹੁਤ ਸਾਰੇ ਏਰੀਆਜ਼ ਵੈਸਟ ਬੰਗਾਲ ਜਾਂ ਦੂਜੇ ਤੁਸੀਂ ਦੇਖੋਗੇ, ਸਾਰਾ ਉਹਨਾਂ ਦਾ ਖਾਣ ਪਾਣ ਆਪਣੇ ਨਾਰਥ ਇੰਡੀਆ ਦੇ ਖਾਣ ਪਾਣ ਨਾਲੋਂ ਅਲੱਗ ਹੈ। That is also agri part of agri produce। ਉਹਨਾਂ ਪਾਸੇ ਧਿਆਨ ਦਿੱਤਾ ਅੱਜ ਉਹਨਾਂ ਨੇ ਵੀ ਉਹਨਾਂ ਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਉਹਨਾਂ ਦੀ ਕਪੈਸਿਟੀ ਐਨਹਾਂਸ ਕੀਤੀ ਜਾਵੇ। ਮੈਂ ਸਮਝਦਾ ਇਹਦੇ ਵਿੱਚ ਦੂਜਾ ਮੇਨ ਮੈਨੀਫੈਸਟੋ ਦਾ ਜਿਹੜਾ ਫੋਕਸ ਹੈ, ਇੱਕ ਉਹਦਾ ਡਫੋਲ ਸੰਖ। ਸੌਰੀ, ਪਤਾ ਨਹੀਂ ਕਿੰਨੇ ਕੁ ਨੇ ਸੁਣਿਆ, ਸਾਡੇ ਵਾਲੇ ਪਾਸੇ ਵਰਡ ਇਸਤੇਮਾਲ ਹੁੰਦਾ ਹੈ ਕਿਉਂਕਿ ਸਾਡੀ ਪਿੱਠ ਲੱਗਦੀ ਹੈ ਰਾਜਸਥਾਨ ਦੇ ਨਾਲ। ਰੁਪਿੰਦਰ ਜੀ, ਹੱਸਣ ਵਾਲੀ ਗੱਲ ਨਹੀਂ, ਅਸੀਂ ਕਹਿੰਦੇ ਆ ਵੀ ਇੱਕ ਤਾਂ ਵਾਅਦਾ, ਇੱਕ ਹੁੰਦਾ ਡਫੋਲ ਸੰਖ, ਤੁਸੀਂ ਕਹੋ ਉਸ ਤੋਂ ਫਾਲਤੂ। ਡਫੋਲ ਸੰਖ ਤੇ ਇੱਕ ਪ੍ਰੈਕਟੀਕਲ ਇਸ਼ੂ ਦੇ ਵਿੱਚ ਫਰਕ ਇੰਨਾ ਹੀ ਹੁੰਦਾ ਵੀ ਡਫੋਲ ਸੰਖ ਕਹੀ ਜਾਓ, ਕਰਨਾ ਤਾਂ ਹੈ ਨਹੀਂ, ਕਿਉਂਕਿ ਉਹਦੇ ਕੋਲ ਸਾਧਨਾਂ ਦਾ ਪ੍ਰੋਵਾਈਡ ਫਾਰ ਨਹੀਂ ਕੀਤਾ ਗਿਆ। ਸਾਡੇ ਪੰਜਾਬ ਦੇ ਅੰਦਰ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ, ਕਹਿ ਕੇ ਮੁਫਤ ਬਿਜਲੀ ਕਰਾਂਗੇ, ਜ਼ੀਰੋ ਬਿੱਲ ਦੇਵਾਂਗੇ। ਮੈਂ ਕਹਿੰਦਾ ਕੁਝ ਹੋਰ ਵੀ ਕਹਿ ਦਿੰਦੇ ਵੀ ਆਹ ਵੀ ਦੇਵਾਂਗੇ, ਉਹ ਵੀ ਦੇਵਾਂਗੇ, ਪਰ ਕਿਸੇ ਨੇ ਆਹ ਨਹੀਂ ਸੋਚਿਆ ਵੀ ਪੈਸਾ ਕਿੱਥੋਂ ਆਊਗਾ। ਮੁਫਤ ਬਿਜਲੀ, ਕਿਉਂਕਿ ਬਿਜਲੀ ਅੱਜ ਕਾਸਟ ਆਫ ਪ੍ਰੋਡਕਸ਼ਨ ਵਧ ਰਹੀ ਹੈ, ਜਿਸ ਤਰ੍ਹਾਂ ਕੋਇਲੇ ਦੀ ਕੀਮਤਾਂ, ਫਰੇਟ ਕਾਸਟ ਜਿਹੜੀ ਹੈ, ਮਸ਼ੀਨਰੀ ਦੀ ਕੀਮਤ ਵਧ ਰਹੀ ਹੈ, ਇਸ ਕਰਕੇ ਬਿਜਲੀ ਮਹਿੰਗੀ ਹੈ। ਹਰੇਕ ਦਾ ਸੁਪਨਾ ਹੈ ਵੀ ਸਾਨੂੰ ਸਸਤੀ ਬਿਜਲੀ ਮਿਲੇ, ਪਰ ਜਿਹੜੇ ਇੱਥੇ ਵਾਲੇ ਮਹਾਰਥੀ ਸੀਗੇ, ਕੱਟੜ ਇਮਾਨਦਾਰ ਜਾਂ ਕੱਟੜ ਬੇਈਮਾਨ, ਕਿ ਉਹ ਤਾਂ ਲੋਕ ਦੱਸਣਗੇ, ਪਰ ਉਹਨਾਂ ਲੋਕਾਂ ਨੇ ਆਹ ਨਹੀਂ ਸੋਚਿਆ ਵੀ ਪੈਸਾ ਆਊਗਾ ਕਿੱਥੋਂ। ਉਹਦੇ ਕਰਕੇ ਅੱਜ ਸਾਰੇ ਪੰਜਾਬ ਦੀ ਡਿਵੈਲਪਮੈਂਟ ਰੁਕੀ ਪਈ ਹੈ, ਕਿਉਂਕਿ ਲੋਕਾਂ ਨੂੰ ਇੱਕ ਉਹਨਾਂ ਨੇ ਰੇਵੜੀ ਚੋਗਾ ਦੇਤਾ ਵੀ ਅਸੀਂ ਤੁਹਾਨੂੰ ਬਿਜਲੀ ਦਿਆਂਗੇ, ਸਾਰੇ ਪੰਜਾਬ ਦਾ ਮਸਲਾ ਠੱਪ ਕਰਤਾ। ਪਰ ਮੋਦੀ ਸਾਹਿਬ ਦੀ ਜਿਹੜੀ ਸੋਚ ਹੈ, ਉਹਨਾਂ ਨੇ ਸੋਲਰ ਪਾਵਰ ਦੇ ਨਾਲ ਅਟੈਚ ਕੀਤਾ ਵੀ ਅਸੀਂ ਤੁਹਾਨੂੰ ਸੋਲਰ ਪੈਨਲਸ ਪ੍ਰੋਵਾਈਡ ਕਰਾਂਗੇ, ਤੁਹਾਨੂੰ ਬਿਜਲੀ ਪ੍ਰੋਵਾਈਡ ਕਰਾਂਗੇ, ਫਰੀ ਬਿਜਲੀ। ਨਾ ਸਿਰਫ ਤੁਹਾਡਾ ਬਿੱਲ ਜ਼ੀਰੋ ਆਊਗਾ, ਪਰ ਜਿਹੜੀ ਵੀ ਸਰਪਲਸ ਬਿਜਲੀ ਹੈ ਤੁਸੀਂ ਗ੍ਰਿਡ ਦੇ ਵਿੱਚ ਵੇਚੋਗੇ, ਉਹਦੇ ਨਾਲ ਤੁਹਾਡੀ ਆਮਦਨ ਵੀ ਹੋਊਗੀ। ਇੱਕ ਤੀਰ ਨਾਲ ਦੋ ਸ਼ਿਕਾਰ, ਡਿਵੈਲਪਮੈਂਟ ਦੀ ਡਿਵੈਲਪਮੈਂਟ, ਗਰੀਬ ਦੇ ਉੱਤੇ ਜਿਹੜਾ ਉਹਦਾ ਬੋਝ ਸੀਗਾ ਪੈਸੇ ਦਾ ਉਹ ਕਮ ਕਰਤਾ, ਉਹਨੂੰ ਆਮਦਨ ਦਾ ਜਰੀਆ ਬਣਾਤਾ। ਰੀਨਿਊਏਬਲ ਰਿਸੋਰਸਿਸ ਜਿਹੜੇ ਆ ਧੂਏ ਨਿਕਲਦੇ ਆ ਰੋਜ਼, ਇਹ ਜਿਹੜੇ ਥਰਮਲ ਪਲਾਂਟ ਲੱਗੇ ਆ, ਇਹਨਾਂ ਦਾ ਜਿਹੜਾ ਪਰਿਆਵਰਨ ਨੂੰ ਲੈ ਕੇ ਰੌਲਾ ਪੈਂਦਾ, ਹਮੇਸ਼ਾ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਵੀ ਇਹਦਾ ਇੱਕ ਬਹੁਤ ਵੱਡਾ ਫੈਕਟਰ ਹੈ। ਮੈਂ ਸਮਝਦਾ ਆ ਇੱਕ ਸੋਚ, ਇਸ ਸੋਚ ਨੂੰ ਦੇਖ ਕੇ, ਲੋਕਾਂ ਦੀ ਕੈਪੈਸਿਟੀ ਨੂੰ ਦੇਖ ਕੇ ਮੋਦੀ ਸਾਹਿਬ ਨੇ, ਮੈਂ ਪਿੰਡਾਂ ਦੀ ਸੱਥਾਂ ਵਿੱਚ ਜਾ ਕੇ ਜਦੋਂ ਕਈ ਵਾਰੀ ਗੱਲ ਕਰੀਦੀ ਹੈ ਵੀ three trillion economy, three trillion economy ਬਣਾ ਦਿੱਤੀ ਜਾਊਗੀ, ਦੇਸ਼ ਬਣ ਗਈ ਹੈ, ਅੱਗੇ ਇਹਨੂੰ ਪੰਜ ਟ੍ਰਿਲੀਅਨ ਇਕਨੋਮੀ ਬਣਾਈ ਜਾਊਗੀ। ਜਦੋਂ ਆ ਸਵਾਲ ਸਾਹਮਣੇ ਆਇਆ ਸੀ, ਮੈਨੂੰ ਕਿਸੇ ਨੇ ਪੁੱਛ ਲਿਆ ਵੀ ਆ ਜੀ ਤਿੰਨ ਟ੍ਰਿਲੀਅਨ ਕੀ ਚੀਜ਼ ਹੁੰਦਾ ਹੈ? ਮੈਂ ਕਿਹਾ ਯਾਰ ਪੜ੍ਹਿਆ ਤਾਂ ਮੈਂ ਵੀ ਆ, ਮਾੜਾ ਮੋਟਾ ਮੈਨੇਜਮੈਂਟ ਵੀ ਪੜ੍ਹੀ ਹੈ, ਮਾੜਾ ਮੋਟਾ ਇਕਨੋਮਿਕਸ ਦੀ ਵੀ ਕੀਤੀ ਹੈ, ਪਰ ਮੈਨੂੰ ਨਹੀਂ ਪਤਾ ਵੀ ਟ੍ਰਿਲੀਅਨ ਦੇ ਮਗਰ ਜ਼ੀਰੋ ਕਿੰਨੀਆਂ ਲੱਗਦੀਆਂ। ਸਾਡੇ ਤੇ ਇੱਥੇ ਆ ਕੇ ਖਰਬ ਤੇ ਆ ਕੇ ਰੁਕ ਜਾਂਦੀ ਹੈ, ਕਰੋੜ, ਅਰਬ ਤੇ ਖਰਬ, ਉਸ ਤੋਂ ਅੱਗੇ ਫਿਰ ਬੰਦ ਕੰਮ ਗਿਣਤੀ ਹੈ। ਆ ਟ੍ਰਿਲੀਅਨ ਕੀ ਚੀਜ਼ ਹੁੰਦੀ ਹੈ? ਆ ਸਵਾਲ ਨੈਸ਼ਨਲ ਐਗਜ਼ੈਕਟਿਵ ਮੈਨੂੰ ਮੈਂਬਰ ਬਣਾਉਣ ਦਾ ਜਦੋਂ ਪਾਰਟੀ ਨੇ ਵਿਸ਼ਵਾਸ ਕੀਤਾ, ਮੈਨੂੰ ਬੀਜੇਪੀ ਦੇ ਨੈਸ਼ਨਲ ਐਗਜ਼ੈਕਟਿਵ ਦਾ ਮੈਂਬਰ ਮੈਨੂੰ ਬਣਾਇਆ ਗਿਆ, ਉਦੋਂ ਆਹ ਸਵਾਲ ਮੈਨੂੰ ਚੁੱਕਣ ਦਾ ਮੌਕਾ ਮਿਲਿਆ ਸੀ। ਮੈਂ ਕਿਹਾ ਪ੍ਰਧਾਨ ਮੰਤਰੀ ਸਾਹਿਬ, ਆਹ ਜਿਹੜੀ ਇਸ਼ੂ ਹੈ ਵੀ ਤੁਸੀਂ ਕਿਹਾ ਵੀ ਤਿੰਨ ਟ੍ਰਿਲੀਅਨ ਇਕਨੋਮੀ ਬਣ ਗਈ, ਆਹ ਲੋਕਾਂ ਨੂੰ ਆਹ ਵੀ ਪਿੰਡਾਂ ਦੇ ਜਾ ਕੇ ਸਾਨੂੰ ਸਮਝਾਉਣਾ ਪਊਗਾ ਵੀ ਆਹ ਤਿੰਨ ਟ੍ਰਿਲੀਅਨ ਇਕਨੋਮੀ ਕਿਸ ਚਿੜੀ ਦਾ ਨਾਂ ਹੈ। ਹੋ ਸਕਦਾ ਕਈ ਸਿਆਣੇ ਬੰਦੇ ਤੁਹਾਡੇ 'ਚ ਬੈਠੇ, ਤੁਹਾਨੂੰ ਪਤਾ ਕਿੰਨੀ ਜ਼ੀਰੋ ਹੈ, ਪਰ ਆਮ ਬੰਦੇ ਨੂੰ ਜ਼ੀਰੋ ਨਾਲ ਹੈ ਗਿਣਤੀ ਨਾਲ ਮਤਲਬ ਨਹੀਂ, ਉਹਨੂੰ ਐਵੇਂ ਦੇ ਵਿੱਚ ਮੇਰਾ ਕੀ। ਆ ਜਿਹੜੀ ਰੇਵੜੀਆਂ, ਫ੍ਰੀ ਬਿਜਲੀ, ਫ੍ਰੀ ਚੀਜ਼, ਫ੍ਰੀ, ਅੱਜ ਅੱਸੀ ਕਰੋੜ ਲੋਕਾਂ ਨੂੰ ਅਗਰ ਅਨਾਜ ਫ੍ਰੀ ਪ੍ਰੋਵਾਈਡ ਕਰਵਾ ਰਹੀ ਹੈ ਸਰਕਾਰ, ਇਹਦੇ ਵਾਸਤੇ ਜੇ ਆਪਣੀ ਤਿੰਨ ਟ੍ਰਿਲੀਅਨ ਇਕਨੋਮੀ ਹੈ, ਜੇ ਸਰਮਾਇਆ ਘਰੇ ਹੋਊਗਾ ਸਭ ਤਾਂ ਹੀ ਜਾ ਕੇ ਕਿਸੇ ਨੂੰ ਦੇ ਸਕਦੇ ਆ। ਪੱਲੇ ਨ੍ਹੀਂ ਧੇਲਾ, ਕਰਦੀ ਮੇਲਾ-ਮੇਲਾ। ਆਮ ਆਦਮੀ ਪਾਰਟੀ ਵਾਲਾ, ਦੂਜੀ ਪਾਰਟੀਆਂ, ਕਾਂਗਰਸ ਪਾਰਟੀ ਕਹਿੰਦੀ ਅਸੀਂ ਆਹ ਮੁਫਤ ਦੇ ਦਿਆਂਗੇ, ਅਸੀਂ ਆਹ ਮੁਫਤ ਦੇ ਦਿਆਂਗੇ, ਕੋਲੇ ਕੁਝ ਹੈ ਨਹੀਂ, ਵਾਅਦੇ ਤੁਸੀਂ ਕਰੀ ਜਾਂਦੇ ਹੋ ਮੱਚ ਬਿਯੋਂਡ। ਸਾਰੇ ਸਿਆਣੇ ਕਹਿ ਕੇ ਗਏ, cut your coat according to your cloth, ਜਿੰਨੀ ਚਾਦਰ ਦੇਖੀ ਓਨੇ ਪੈਰ ਪਸਾਰ। ਉਹ ਚਾਦਰ ਜਦੋਂ ਤਾਈਂ ਵੱਡੀ ਨਹੀਂ ਕਰਾਂਗੇ ਸਾਹਿਬ, ਤਿੰਨ ਟ੍ਰਿਲੀਅਨ ਇਕਨੋਮੀ ਤੋਂ ਪੰਜ ਟ੍ਰਿਲੀਅਨ ਇਕਨੋਮੀ ਤੇ ਜਾਣ ਵਾਸਤੇ ਗਿਆਰ੍ਹਵੇਂ ਨੰਬਰ ਦੇ ਉੱਤੇ ਸਾਡੀ ਇਕਨੋਮੀ ਸੀ, ਜਿਹਨੂੰ ਅੱਜ ਅਸੀਂ ਕੋਸ਼ਿਸ਼ ਕਰਨੇ ਆ ਲਿਜਾ ਕੇ ਥਰਡ ਪਾਇਦਾਨ ਤੇ ਜਾ ਕੇ ਖੜਾ ਕਰੀਏ। ਉਹਦਾ ਮਕਸਦ ਹੈ ਵੀ ਪੰਜਾਬ ਜਾਂ ਉਸੇ ਦੇਸ਼ ਦਾ ਹਿੱਸਾ ਹੈ, ਦੇਸ਼ ਅਗਰ ਤਰੱਕੀ ਕਰੂਗਾ, ਦੇਸ਼ ਦੇ ਕੋਲ ਸਰਮਾਇਆ ਹੋਊਗਾ, ਤਾਂ ਹੀ ਲੋਕਾਂ ਨੂੰ ਉਹ ਸੁਵਿਧਾਵਾਂ ਮਿਲ ਸਕਣਗੀਆਂ। ਸਭ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ, ਉਹਨੂੰ ਨੇਪਰੇ ਕਿਵੇਂ ਚਾੜੋਗੇ ਸਾਹਿਬ? Where is where are the resources? Where is the money, honey? ਬੜੀ ਅਮਰੀਕਨ ਫੇਮਸ ਕੋਟ ਹੈ, "Where is the money?" ਪੈਸੇ ਕਿੱਥੋਂ ਆਣਗੇ ਸਾਹਿਬ? ਜਾਂ ਤਾਂ ਤੁਸੀਂ ਸਾਰਾ ਕੁਝ ਫ੍ਰੀ ਵੰਡ ਦਿਓ। Even in fact Saudi Arabia ਕੋਲ ਨਿਰਾ ਤੇਲ ਹੈ, ਠੁੱਡਾ ਮਾਰੋ ਹੇਠੋਂ ਤੇਲ ਨਿਕਲ ਆਉਂਦਾ। ਸਾਡੇ ਤਾਂ ਇੱਥੇ ਪਾਣੀ ਵੀ ਹੈ ਨਹੀਂ ਪੰਜਾਬ 'ਚ, ਤਾਂ ਕੀ ਕੱਢਾਂਗੇ? ਇਸ ਕਰਕੇ ਜਿਹੜੀ ਸੋਚ ਹੈ, ਆ ਜਿਹੜਾ ਮੈਨੀਫੈਸਟੋ ਹੈ ਨਾ ਸਾਹਿਬ, ਇਸ manifesto is a reflection of the ਦਸ ਸਾਲ ਦੀ ਲੈਗੇਸੀ, ਪੱਚੀ ਸਾਲ ਦਾ ਵਿਜ਼ਨ ਤੇ ਲੀਡਰਸ਼ਿਪ ਐਬਿਲਿਟੀ। ਨੇਤਰਤਵ ਵੀ ਚਾਹੀਦਾ ਸਾਹਿਬ। ਅਗਰ ਕੋਈ ਕਮਜ਼ੋਰ ਘੁੜਸਵਾਰ ਚੜ੍ਹ ਜੇ ਘੋੜੇ ਦੇ ਉੱਤੇ, ਸੰਭਾਲਿਆ ਨਹੀਂ ਜਾਂਦਾ, ਘੋੜਾ ਨਹੀਂ ਸੰਭਾਲਿਆ ਜਾਂਦਾ। ਤਾਂ ਮੁਲਕ ਹੈ ਇੱਕ ਸੌ ਚਾਲੀ ਕਰੋੜ ਦਾ, ਐਡਮਿਨਿਸਟ੍ਰੇਸ਼ਨ ਸੰਭਾਲੀ ਨਹੀਂ ਜਾਂਦੀ, ਇਕਨੋਮੀ ਸੰਭਾਲੀ ਨਹੀਂ ਜਾਂਦੀ। You need a leadership ਤੇ ਲੈਗੇਸੀ ਹੈ। ਦਸ ਸਾਲ ਕੰਮ ਕਰਕੇ ਦਿਖਾਇਆ। ਲੋਕ ਕਹਿੰਦੇ ਜੀ ਕਿਸ ਤਰ੍ਹਾਂ ਹੋ ਜੂਗੀ ਗਰੰਟੀ ਪੂਰੀ? Because ਕੰਮ ਕਰਕੇ ਦਿਖਾਇਆ, there is a legacy. ਅੱਜ ਸੜਕਾਂ ਦਾ ਜਾਲ ਵਿਛਿਆ ਪਿਆ ਹੈ, ਚਾਹੇ ਕ੍ਰੈਡਿਟ ਕੋਈ ਲੈਂਦਾ ਸੀ। ਸਾਡੇ ਜਿਹੜੇ ਪੁਰਾਣੇ ਭਾਈਵਾਲ ਸੀ, ਉਹ ਕਹਿੰਦੇ ਸੀ ਵੀ ਅਸੀਂ ਬੰਬ ਪ੍ਰੂਫ ਸੜਕਾਂ ਬਣਾਤੀਆਂ। ਸਭ ਸੜਕਾਂ ਬਣਾਈਆਂ ਕਿਹਨੇ ਸੀਗੀਆਂ, ਉਹ ਤਾਂ ਪੁੱਛ ਲਓ ਕਿਸੇ ਨੂੰ। ਸੜਕਾਂ ਦਾ ਜਾਲ ਅੱਜ ਕਈ ਵਾਰੀ ਆਪ ਰੁਲ ਜਾਈਦਾ, ਜੋਸ਼ੀ ਜੀ ਤੋਂ ਜਾਈਦਾ ਨਾ ਵੀ ਆਹ ਕਿਹੜਾ ਇੰਟਰਚੇਂਜ ਵਰਡ ਹੀ ਨਹੀਂ ਸੀ ਸੁਣਿਆ ਸੀ ਅੱਜ ਤਾਂ ਚੌਂਕ ਸੁਣਦੇ ਸੀ, ਅੱਜ ਇੰਟਰਚੇਂਜ ਹੈ ਜੀ। ਇੰਟਰਚੇਂਜ ਹੀ ਫਲਾਣੇ ਹਾਈਵੇ ਤੋਂ ਦੂਜੇ ਹਾਈਵੇ ਤੇ ਜਾਣ ਦੇ ਵਾਸਤੇ ਆ ਪੂਰਾ ਬਲੇਮਾ ਦੇ ਕੇ ਇਧਰੋਂ ਦੀ ਉੱਤੇ ਫਲਾਈਓਵਰ ਤੋਂ ਚੜ੍ਹ ਕੇ ਤੁਸੀਂ ਉਸ 'ਚ ਜਾ ਵੜੋਗੇ ਸਭ। ਆ ਜਿਹੜੇ ਰੇਲਵੇ ਲਾਈਨਸ ਵਿਛ ਰਹੀ ਹੈ, ਬੁਲਟ ਟ੍ਰੇਨ ਦੀ ਗੱਲ ਹੋ ਰਹੀ ਹੈ, ਇਹ ਕੋਈ ਮੇਰੇ ਵਰਗੇ ਮੇਰੇ ਮਨ 'ਚ ਆਇਆ ਵੀ ਆਪਾਂ ਆਪਣਾ ਮੁਲਕ ਅਜੇ ਇੰਨਾ ਸਕਸ਼ਮ ਹੈ ਨਹੀਂ ਵੀ ਆਪਾਂ ਬੁਲਟ ਟ੍ਰੇਨ ਕਿਉਂ ਬਣਾ ਰਹੇ ਹਾਂ, ਕਿਉਂ ਆ ਇੱਕ ਲੱਖ ਕਰੋੜ ਦਾ ਖਰਚਾ ਬੁਲਟ ਟ੍ਰੇਨ 'ਚ ਹੋ ਰਿਹਾ? ਬੁਲਟ ਟ੍ਰੇਨ ਦਾ ਮਤਲਬ ਹੈ ਸਾਹਿਬ, ਫॉर ਅੱਜ ਦੇ ਦਿਨ ਜਿਸ ਕਿਸਮ ਦੀ ਆਪਾਂ ਜਾ ਰਹੇ ਹਾਂ, ਆਪਾਂ ਜੱਫਾ ਪਾ ਲਿਆ ਅਮਰੀਕਾ ਨੂੰ, ਜੱਫਾ ਪਾ ਲਿਆ ਚੀਨ ਨੂੰ, ਉਹਨਾਂ ਨਾਲ ਜੇ ਕੰਪੇਅਰ ਆਪਾਂ ਕਰਾਂਗੇ ਤਾਂ we have to provide those facilities to enable our entrepreneurs. ਉਹ ਜਿਹੜਾ ਏਰੀਆ ਹੈ ਸਾਹਿਬ, ਬੰਬੇ, ਅਹਿਮਦਾਬਾਦ, this is our main hub, industrial corridor ਹੈ। ਇਧਰਲੇ ਪਾਸੇ ਸਾਊਥ 'ਚ ਜਾਓ, ਉਹਨਾਂ ਦੇ ਕੋਰੀਡੋਰ ਹਸਤਾ ਜਿਹੜੇ ਅੱਜ ਤਾਈਂ ਤਾਂ ਫਰੇਟ ਕੋਰੀਡੋਰ ਹੀ ਮੰਗੀ ਜਾਂਦੇ ਵੀ ਸਾਡਾ ਫਰੇਟ ਕੋਰੀਡੋਰ ਕੋਰੀਡੋਰ ਬਣਾ ਦਿਓ ਤਾਂ ਕਿ ਸਾਡੇ ਪੰਜਾਬ, ਲੁਧਿਆਣਾ, ਫਗਵਾੜਾ, ਜਲੰਧਰ ਸਾਰੇ ਇੰਡਸਟਰੀਅਲ ਉਹਦੇ 'ਚ ਸਾਨੂੰ ਫਾਇਦਾ ਮਿਲੇ, but they have far more advanced. ਉਹਨਾਂ ਸਾਰੀਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰਕੇ ਮੋਦੀ ਸਾਹਿਬ ਨੇ ਆ ਜਿਹੜੀਆਂ ਗੱਲਾਂ ਕਹੀਆਂ ਵੀ ਅਸੀਂ ਲੋਕਾਂ ਨੂੰ ਰੁਜ਼ਗਾਰ ਮੰਗਣ ਵਾਸਤੇ ਨਹੀਂ, ਰੁਜ਼ਗਾਰ ਦੇਣ ਵਾਲੇ, we will make them service employment providers Sahib. They will be employers rather than employees themselves.